ਹੁਣ ਵਾਹਨ ਚਲਾਉਣ ਵਾਲੇ ਨਾਬਾਲਗਾਂ ਦੇ ਮਾਪੇ ਹੋ ਜਾਣ ਸਾਵਧਾਨ। ਜੇਕਰ ਤੁਹਾਡੇ ਬੱਚੇ 18 ਸਾਲ ਤੋਂ ਘੱਟ ਉਮਰ ਦੇ ਨੇ ਤੇ ਬਾਈਕ, ਸਕੂਟੀ ਜਾਂ ਫਿਰ ਚਲਾਉਂਦੇ ਨੇ ਗੱਡੀ, ਤਾਂ ਤੁਹਾਡੇ ਤੇ ਹੋਵੇਗੀ ਸਖਤ ਕਾਰਵਾਈ। ਉਹਨਾਂ ਦੇ ਗੱਡੀ ਚਲਾਉਣ ਨਾਲ ਤੁਹਾਨੂੰ ਹੋ ਸਕਦੀ ਹੈ 3 ਸਾਲ ਦੀ ਕੈਦ ਤੇ ਨਾਲ ਹੀ 25,000 ਰੁਪਏ ਦਾ ਦੇਣਾ ਹੋਵੇਗਾ ਜੁਰਮਾਨਾ। ਜੇਕਰ ਕੋਈ ਕਿਸੇ 18 ਸਾਲ ਤੋਂ ਘੱਟ ਉਮਰ ਦੇ ਨਾਬਾਲਗ ਨੂੰ ਗੱਡੀ ਮੰਗਵੀਂ ਦਿੰਦਾ ਹੈ ਤਾਂ ਉਹ ਵੀ ਹੋ ਜਾਣ ਅਲਰਟ। ਦੱਸ ਦਈਏ ਕਿ ਪੁਲਿਸ ਸਕੂਲਾਂ 'ਚ ਜਾ ਕੇ 18 ਸਾਲ ਦੀ ਉਮਰ ਤੋਂ ਘੱਟ ਬੱਚਿਆਂ ਦੇ ਦੋ ਪਹੀਆ ਤੇ ਚਾਰ ਪਹੀਆ ਵਹੀਕਲ ਚਲਾਉਣ ਤੇ ਰੋਕ ਲਾਉਣ ਸੰਬੰਧੀ ਵਿਦਿਆਰਥੀਆਂ ਨੂੰ ਜਾਗਰੂਕ ਕਰੇਗੀ। ਪੰਜਾਬ ਪੁਲਿਸ ਦੇ ਟ੍ਰੈਫਿਕ ਤੇ ਸੜਕ ਸੁਰੱਖਿਆ ਪੰਜਾਬ ਚੰਡੀਗੜ੍ਹ ਦੇ ਵੱਲੋਂ ਸਮੂਹ ਪੁਲਿਸ ਕਮਿਸ਼ਨਰ, ਸਮੂਹ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਜਾਰੀ ਕੀਤਾ ਗਿਆ ਪੱਤਰ। ਪੱਤਰ 'ਚ ਕਿਹਾ ਗਿਆ ਕਿ traffic education cell traffic staff ਰਾਹੀਂ ਆਮ ਪਬਲਿਕ ਨੂੰ ਜ਼ਿਲ੍ਹਾ ਪੱਧਰ ਤੇ ਪਬਲਿਕ ਰਿਲੇਸ਼ਨ ਅਫਸਰ ਰਾਹੀਂ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਇੱਕ ਮਹੀਨੇ ਤੱਕ ਮੋਟਰ ਵਹੀਕਲ ਐਕਟ ਸੋਧ 2019 ਦੀ ਧਾਰਾ 199 ਏ ਅਤੇ 199 ਬੀ ਬਾਰੇ ਜਾਗਰੂਕ ਕੀਤਾ ਜਾਵੇਗਾ। ਕੋਈ ਨਾਬਾਲਗ ਬੱਚਾ 31 ਜੁਲਾਈ ਤੋਂ ਬਾਅਦ ਦੋ ਪਹੀਆ ਤੇ ਚਾਰ ਪਹੀਆ ਵਹੀਕਲ ਚਲਾਉਂਦਾ, ਚੈਕਿੰਗ ਦੌਰਾਨ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦਾ ਮਿਲਿਆ ਤਾਂ ਉਸਦੇ ਮਾਤਾ-ਪਿਤਾ ਦੇ ਖਿਲਾਫ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ, ਜਿਸ 'ਚ ਉਹਨਾਂ ਨੂੰ 3 ਸਾਲ ਦੀ ਕੈਦ ਤੇ 25,000 ਰੁਪਏ ਦਾ ਜੁਰਮਾਨਾ ਵੀ ਹੋ ਸਕਦਾ ਹੈ। ਜੇ ਕੋਈ ਨਾਬਾਲਗ ਬੱਚਾ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਮੰਗ ਕੇ ਚਲਾਉਂਦਾ ਹੈ ਤਾਂ ਉਸ ਵਹੀਕਲ ਮਾਲਕ ਤੇ ਕਾਰਵਾਈ ਹੋਵੇਗੀ। ਇਸ ਸੰਬੰਧੀ ਵੱਧ ਤੋਂ ਵੱਧ ਜਾਗਰੂਕਤਾ ਕੈਂਪ ਲਾਏ ਜਾਣਗੇ। ਇਸ ਸੰਬੰਧੀ ਕੀਤੀ ਗਈ ਕਾਰਵਾਈ ਤੇ 1 ਅਗਸਤ ਨੂੰ ਦਿਨ ਪ੍ਰਤੀ ਦਿਨ ਲਾਏ ਗਏ ਕੈਂਪਾਂ ਦੀਆਂ ਤਸਵੀਰਾਂ, ਲੋਕੇਸ਼ਨਾਂ, ਅਖਬਾਰਾਂ ਦੀਆਂ ਕਟਿੰਗਾਂ ਇਸ ਦਫ਼ਤਰ ਨੂੰ ਭੇਜੀਆਂ ਜਾਣਗੀਆਂ।
ਅਵੇਅਰਨੈਸ ਪ੍ਰੋਗਰਾਮ ਕੀਤਾ ਗਿਆ ਜੀ।
ਬਿਲਕੁਲ, ਅਸੀਂ ਪਾਰਕ, ਸਾਡਾ ਸ਼ਿਵਾਲਿਕ ਪਾਰਕ ਬੜਾ ਇੰਪੋਰਟੈਂਟ ਪਲੇਸ ਹੈ ਜਿੱਥੇ ਬਹੁਤ ਲੋਕ ਵਿਜ਼ਿਟ ਕਰਦੇ ਆ ਔਰ ਹੁਣ ਵੀ ਸ਼ਿਵਾਲਿਕ ਪਾਰਕ ਦੇ ਬਾਹਰ ਹੀ ਖੜੇ ਆਪਾਂ। ਇਸ ਪਾਰਕ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇੰਟਰੈਕਟ ਕੀਤਾ ਜਾ ਸਕਦਾ। ਅਸੀਂ ਮਨੀ ਮਾਜਰਾ ਪੁਲਿਸ ਸਟੇਸ਼ਨ ਤੇ ਟ੍ਰੈਫਿਕ ਤੋਂ ਇਹ ਜੁਆਇੰਟ ਇੱਕ ਪ੍ਰੋਗਰਾਮ ਕੀਤਾ ਸੀਗਾ, ਜਿਹੜਾ programme "How to save your life on the road", ਇਹ ਲੋਗੋ, ਇਹ ਸਾਡਾ ਮੋਟੋ ਸੀਗਾ। ਉਹਨਾਂ ਨੂੰ ਗਾਈਡ ਕੀਤਾ, ਪਲੱਸ ਉਹਨਾਂ ਨੂੰ ਜਨਰਲ ਅਵੇਅਰਨੈਸ ਕਿ how to save your life even at house, ਜਿਵੇਂ ਵੀ ਉਹ ਘਰ ਦੇ ਵਿੱਚ ਕਿਵੇਂ ਕਿਵੇਂ ਆਪਣੇ ਸੁਰੱਖਿਆ ਦੇ ਪ੍ਰਬੰਧ, ਕਿਵੇਂ ਲੌਕ ਵਗੈਰਾ, ਕਿਵੇਂ ਆਪਣਾ ਸੀਸੀਟੀਵੀ ਫੁਟੇਜ ਔਰ ਉਹਦੇ ਨਾਲ ਰਿਕਾਰਡਡ ਵੌਇਸ ਰਿਕਾਰਡਰ ਵੀ ਲਗਾਉਣ, ਤਾਂ ਕਿ ਉਹ ਜਿਹੜੇ ਕੈਮਰੇ ਆ ਉਹਨਾਂ ਦੇ ਬਕਾਇਦਾ ਤੌਰ ਤੇ ਇੱਕ ਫਿਜ਼ੀਕਲ ਐਵੀਡੈਂਸ ਕ੍ਰੀਏਟ ਕਰ ਸਕਣ, ਜਿਹੜੀ ਐਵੀਡੈਂਸ ਸਾਨੂੰ ਅੱਗੇ ਲੀਡ ਮਿਲ ਸਕੇ, ਸਾਡਾ ਸਾਰਾ ਦਾ ਸਾਰਾ ਜਿਹੜਾ ਕ੍ਰਾਈਮ ਡਿਟੈਕਸ਼ਨ ਪ੍ਰੋਪਰ ਹੋ ਸਕੇ। ਇਹ ਪ੍ਰੋਗਰਾਮ ਪੂਰਾ ਅਸੀਂ 1 ਘੰਟੇ ਦਾ ਪ੍ਰੋਗਰਾਮ ਕੀਤਾ ਔਰ ਇਹਦੇ ਵਿੱਚ ਬੀਟ ਵਾਲੇ, ਸਾਡੇ ਸਮਾਵੇਸ਼ ਵਾਲੇ, ਟ੍ਰੈਫਿਕ ਸਟਾਫ, ਟ੍ਰੈਫਿਕ ਤੋਂ ਇੰਸਪੈਕਟਰ ਪ੍ਰਵੇਸ਼ ਜੀ ਆਏ ਸੀ। ਉਹ ਸਾਰੇ ਦਾ ਸਾਰਾ ਸਾਡੇ ਜਿੰਨੇ ਲੋਗੋ ਸੀਗੇ ਜਾਂ ਸਾਡੇ ਸਲੋਗਨ ਸੀਗੇ, ਉਹ ਸਾਰੇ ਐਗਜ਼ੀਬਿਟ ਕਰਕੇ ਬੱਚਿਆਂ ਨੂੰ, ਸਪੈਸ਼ਲੀ ਬੱਚੇ ਬੜੇ ਇੰਟਰੈਕਟ ਕੀਤਾ ਉਹਨਾਂ ਨੇ ਬੱਚਿਆਂ ਨੇ ਔਰ ਬਹੁਤ ਸਾਰੇ ਉਹਨਾਂ ਨੇ ਸਵਾਲ ਵੀ ਪੁੱਛੇ।
ਅੱਜ ਦਾ ਪ੍ਰੋਗਰਾਮ ਇਹ ਸ਼ਿਵਾਲਿਕ ਪਾਰਕ ਮਨੀ ਮਾਰੇ 'ਚ ਬਹੁਤ ਸਕਸੈਸਫੁਲ ਪ੍ਰੋਗਰਾਮ ਰਿਹਾ।
ਸਰ, ਬੱਚੇ ਅੱਜ ਕੱਲ੍ਹ ਬਾਈਕ ਚਲਾਉਂਦੇ ਆ ਛੋਟੇ ਨੌਜਵਾਨ, ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹਦੇ ਵਿੱਚ ਬਕਾਇਦਾ ਤੌਰ ਤੇ ਇਹਦੇ ਵਿੱਚ ਸਮਝਾਇਆ ਗਿਆ, ਮਦਰਸ ਨੂੰ, ਉਹਨਾਂ ਦੇ ਫਾਦਰ ਜਿਹੜੇ ਨਾਲ ਲੈ ਕੇ ਆਏ ਸੀ ਬੱਚਿਆਂ ਨੂੰ, ਕਿ ਇਹ ਬਹਿਰਾ ਬਹੁਤ ਡੇਂਜਰਸ ਵੀ ਹੈ ਔਰ ਪਲੱਸ ਇਹਦੇ ਲਈ ਉਹਨਾਂ ਦੇ ਪੇਰੈਂਟਸ ਨੂੰ ਖਾਸ ਖਿਆਲ ਰੱਖਣਾ ਚਾਹੀਦਾ। ਵਿਦਆਊਟ ਲਾਇਸੈਂਸ ਕੋਈ ਵੀ ਹੈਗਾ, ਉਹਦੇ ਲਈ ਪੇਰੈਂਟਸ ਵੀ ਹੈਲਡ ਅਪ ਹੁੰਦੇ ਨੇ। ਇਹ ਸਾਰੇ ਦੀ ਸਾਰੀ ਗੱਲਬਾਤ ਉਹਨਾਂ ਨੂੰ ਡਿਟੇਲ ਚ ਕੀਤੀ ਗਈ ਆ ਔਰ ਉਹਨਾਂ ਨੇ ਵੀ ਇੰਟਰੈਕਟ ਕੀਤਾ। ਬੱਚਿਆਂ ਨੇ ਬਹੁਤ ਇਨੀਸ਼ੀਏਟਿਵ ਲੈ ਕੇ ਇਸ ਨੂੰ ਸੁਣਿਆ।